ਪਹਿਲੇ ਹੀ ਪਾਤਸ਼ਾਹੀ ਦਾ ਗੁਰਪੁਰਬ ਬੜੀ ਸ਼ਰਧਾ ਦੇ ਨਾਲ ਪੂਰੇ ਦੇਸ਼ ਤੇ punjab ਦੇ ਵਿੱਚ ਮਨਾਇਆ ਜਾ ਰਿਹਾ ਹੈ। ਉੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰਾਂ ਵੱਲੋਂ ਪ੍ਰੋਟੈਸਟ ਜ਼ਰੂਰ ਕੀਤਾ ਜਾ ਰਿਹਾ, ਪਰ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਹੈਗਾ ਜਨਮ ਉਤਸਵ ਉਹ ਨਹੀਂ ਭੁੱਲ ਰਹੇ ਹੈਗੇ। ਉਹਨੂੰ ਮਨਾਉਣ ਵਾਸਤੇ ਅੱਜ ਲੰਗਰ ਲਗਾਇਆ ਗਿਆ। ਤੁਸੀਂ ਤਸਵੀਰ ਦੇਖ ਰਹੇ ਹੋ ਕਿ ਪ੍ਰੋਫੈਸਰਾਂ ਵੱਲੋਂ ਜਿਹੜਾ ਹੈਗਾ ਬ੍ਰੈਡ ਦਾ ਲੰਗਰ ਜਿਹੜਾ ਹੈਗਾ ਉਹ ਲਗਾਇਆ ਗਿਆ, ਚਾਹ ਦਾ ਲੰਗਰ ਜਿਹੜਾ ਹੈਗਾ ਉਹ ਲਗਾਇਆ ਗਿਆ। ਪ੍ਰੋਫੈਸਰ ਜਿਹੜੇ ਨੇ ਇੱਥੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਕਿ ਮੁਹਿੰਮ ਚਲਾਈ ਗਈ ਸੀ ਉਸ ਨੂੰ ਲੈ ਕੇ ਜਿਹੜਾ ਲੰਗਰ ਲਗਾਇਆ ਗਿਆ। ਸਾਡੇ ਨਾਲ ਪ੍ਰੋਫੈਸਰ ਮੌਜੂਦ ਨੇ। ਪ੍ਰੋਫੈਸਰ, ਅੱਜ ਧਰਨਾ ਵੀ ਲੱਗਿਆ ਹੋਇਆ ਹੈ, ਪਰ ਗੁਰੂ ਮਹਾਰਾਜ ਦੀ ਜਿਹੜੀ ਦੇਣ ਹੈ ਉਹ ਨਹੀਂ ਭੁੱਲ ਰਹੇ ਹੈਗੇ, ਕਿਉਂਕਿ ਪ੍ਰਕਾਸ਼ ਉਤਸਵ ਹੈ ਤੇ ਉਸ ਨੂੰ ਲੈ ਕੇ ਲੰਗਰ ਲਗਾਇਆ ਗਿਆ।
ਜੀ, ਐਕਚੁਅਲੀ ਜੋ ਗੁਰੂ ਨਾਨਕ ਦੇਵ ਜੀ ਨੇ, ਉਹ ਇਕੱਲੇ ਸਿੱਖ ਧਰਮ ਦੇ ਗੁਰੂ ਨਹੀਂ ਹੈਗੇ। ਉਹ ਜੋ ਸਮੂਹ ਦੁਨੀਆ ਦੇ ਵਿੱਚ ਜਿੰਨਾ ਵੀ, ਜੇ ਮੈਂ ਕਹਾਂ, ਜਿੰਨੇ ਵੀ ਅਸੀਂ ਹੈਗੇ ਆ ਮਾਨਵ ਜਾਤੀ ਆ, ਸਭ ਦੇ ਗੁਰੂ ਨੇ। ਉਹਨਾਂ ਨੇ ਜੋ ਸਾਨੂੰ ਮਤਲਬ ਜੇਕਰ ਕਹੀਏ ਵੀ ਜਿਹੜੀ ਸੀ ਸੇਧ ਲਈ ਆ, ਉਹਨਾਂ ਦੇ ਵੀਹ ਰੁਪਇਆਂ ਦੇ ਚਲਾਏ ਹੋਏ ਲੰਗਰ ਤੋਂ ਲਈ ਆ। ਜਿਵੇਂ ਅਸੀਂ ਗੱਲ ਕਰੀਏ, ਜੇਕਰ ਜਿੱਥੋਂ ਅਸੀਂ ਜਿਹੜੇ ਪਰਿਵਾਰਾਂ 'ਚ ਆਉਂਦੇ ਆ, ਸਾਡੇ ਘਰਾਂ 'ਚ ਨਾਮ ਜਪਿਆ ਜਾਂਦਾ, ਕਿਰਤ ਕਰਨ ਵਾਲੇ ਪਰਿਵਾਰ ਆ ਅਸੀਂ, ਵੰਡ ਕੇ ਛਕਣਾ ਸਾਨੂੰ ਸ਼ੁਰੂ ਤੋਂ ਸਾਡੀ ਦਾਦੀਆਂ ਨੇ, ਸਾਡੀ ਮਾਵਾਂ ਨੇ ਜਿਹੜਾ ਹੈਗਾ ਸਿਖਾਇਆ ਗਾ। ਤੇ ਦੇਖੋ, ਸਟਰਗਲ ਤਾਂ ਜ਼ਿੰਦਗੀ ਦਾ ਪਾਰਟ ਹੁੰਦੇ ਨੇ, ਪਰ ਜਿਹੜੇ ਇੱਥੇ ਸਟਰਗਲ ਦੇ ਵਿੱਚ ਕੋਈ ਲੰਗਰ ਲਾਉਣਾ ਜਾਂ ਕੋਈ ਕੀਰਤਨ ਕਰਨਾ ਜਾਂ ਕੋਈ ਨਾਮ ਜਪਣਾ, ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੁੰਦੀ ਹੈ, ਜੋ ਸ਼ਾਇਦ ਮਤਲਬ ਪੰਜਾਬੀਆਂ ਦੀ ਜੋ ਜਿਵੇਂ ਕਹਾਂ ਵੀ ਆਤਮਾ ਗੀ, ਚੜ੍ਹਦੀ ਕਲਾ ਜਿਹੜੀ ਹੈਗੀ ਆ। ਤੇ ਉਸੇ ਚੀਜ਼ ਦੇ ਦੇ ਮੱਦੇਨਜ਼ਰ ਅਸੀਂ ਜਿਹੜਾ ਹੈਗਾ ਸੀਗਾ ਸਟਰਗਲ ਦੇ ਦੌਰਾਨ ਜਿਹੜਾ ਹੈਗਾ ਉਹ ਲੰਗਰ ਲਾਇਆ। ਲੰਗਰ ਦੇ ਵਿੱਚ ਸਾਡੇ ਨਾਲ ਜਿੰਨੇ ਵੀ ਸਾਡੇ ਇੱਥੋਂ ਕਰਮਚਾਰੀ ਭੈਣ ਭਰਾ ਨੇ, ਉਹ ਵੀ ਨਾਲ ਜੁੜੇ, ਸੀਨੀਅਰ ਅਧਿਆਪਕ ਵੀ ਬਹੁਤ ਆਏ। ਈਵਨ ਉੱਥੇ ਜਿਹੜੇ ਪੰਜ ਪਿਆਰੇ ਨੇ, ਉਹਨਾਂ ਦੇ ਸਰੋਪੇ ਜਿਹੜੇ ਹੈਗੇ ਨੇ ਸਾਡੇ ਨਾਲ ਸਾਡੇ ਇੱਥੇ ਡੀਨ ਮੈਡਮ ਨੇ ਜਿਹੜੇ ਮੁਲਤਾਨੀ ਮੈਡਮ, ਉਹਨਾਂ ਨੇ ਪਾਏ, ਰਜਿਸਟਰਾਰ ਸਾਹਿਬ ਨੇ ਪਾਏ ਤੇ ਇੱਥੇ ਸਾਡੇ ਵਿੱਤੀ ਅਫਸਰ ਸਾਹਿਬ ਨੇ, ਉਹਨਾਂ ਨੇ ਪਾਏ। ਮਤਲਬ ਸਟਰਗਲ ਚੱਲ ਰਿਹਾ ਇੱਕ ਅਲੱਗ ਚੀਜ਼ ਆ, ਪਰ ਸਟਰਗਲ ਤੋਂ ਬਾਹਰ ਸਾਡਾ ਕਿਸੇ ਨਾਲ ਕੋਈ ਵਿਚਾਰਕ ਮਤਭੇਦ ਨਹੀਂ ਹੈਗਾ, ਠੀਕ ਹੈ ਨਾ। ਸਾਡੀ ਜੋ ਲੜਾਈ ਹੈ ਉਹ ਕੁਰਸੀ ਨਾਲ ਆ, ਉਹ ਪ੍ਰਸ਼ਾਸਨ ਨਾਲ ਆ, ਨਿੱਜੀ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ। ਤਾਂ ਉਹ ਅਸੀਂ ਉੱਥੇ ਜਿਹੜਾ ਹੈਗਾ ਉਹਦਾ ਹੈਗਾ ਇੱਕ ਅਸੀਂ ਜਿਹੜਾ ਹੈਗਾ ਇੱਕ ਉਹਦੇ ਪ੍ਰੂਫ ਵੀ, ਜਾਂ ਆਪਾਂ ਕਹਿ ਦਈਏ ਵੀ ਉਹ ਉਦੇਸ਼ ਵੀ ਸਾਡਾ ਅੱਜ ਲੰਗਰ ਕਰਨ ਦਾ ਕਿ ਅਸੀਂ ਵੀ ਯੂਨੀਵਰਸਿਟੀ ਦੇ ਹਿੱਸਾ, ਸਾਰੇ ਅਸੀਂ ਯੂਨੀਵਰਸਿਟੀ ਹੀ ਹਾਂ, ਅਸੀਂ ਸਾਰੇ ਪੰਜਾਬੀ ਯੂਨੀਵਰਸਿਟੀ ਹਾਂ ਤੇ ਪੰਜਾਬੀ ਯੂਨੀਵਰਸਿਟੀ ਦੇ ਇਵੈਂਟ ਸੀਗਾ ਤੇ ਅਸੀਂ ਉਸੇ ਇਵੈਂਟ ਦੇ ਜਿਹੜਾ ਹੈਗਾ ਮੱਦੇਨਜ਼ਰ ਜਿਹੜਾ ਹੈਗਾ ਲੰਗਰ ਚਲਾਇਆ। ਤੇ ਬਾਬੇ ਨਾਨਕ ਦੀਆਂ ਸਿੱਖਿਆਵਾਂ ਤੋਂ ਸੇਧ ਲੈਂਦੇ ਹੋਏ ਸਾਡੇ ਨਿੱਕੇ ਛੋਟੇ ਭੈਣ ਭਰਾ ਜਿਹੜੇ ਸਾਡੇ ਵਿਦਿਆਰਥੀ ਨੇ, ਉਹਨਾਂ ਉਹਨਾਂ ਨੂੰ ਜਿਹੜਾ ਹੈਗਾ ਇਸ ਲੰਗਰ ਦੇ ਵਿੱਚ ਅਸੀਂ ਸੱਦਾ ਦਿੱਤਾ ਤੇ ਸਾਰਿਆਂ ਨੇ ਸਾਡੇ ਨਾਲ ਬਹੁਤ ਜਿਹੜਾ ਹੈਗਾ ਹੁੰਮ ਹੁਮਾ ਕੇ ਜਿਹੜੀ ਸੇਵਾ ਕੀਤੀ।
ਸੈਂਤੀ ਦਿਨ ਹੋ ਗਏ, ਧਰਨਾ ਜ਼ਰੂਰ ਲੱਗਿਆ ਗਿਆ, ਪਰ ਪਹਿਲੀ ਪਾਤਸ਼ਾਹੀ ਦਾ ਜਿਹੜਾ ਹੈਗਾ ਜਨਮ ਦਿਨ ਆ ਰਿਹਾ ਤੇ ਉਸ ਨੂੰ ਵੀ ਮੱਦੇਨਜ਼ਰ ਅੱਜ ਜਿਹੜਾ ਹੈਗਾ ਵੱਡੇ ਉਤਸ਼ਾਹ ਦੇ ਨਾਲ ਜਿਹੜਾ ਲੰਗਰ ਲਗਾਇਆ ਗਿਆ। ਇੱਕ ਜੋ ਵੰਡ ਛਕਣ ਦੀ ਗੱਲ ਕਹੀ ਸੀ ਮਹਾਰਾਜ ਨੇ, ਉਸੇ ਰੀਤ ਨੂੰ ਦੇਖਦੇ ਹੋਏ ਅੱਜ ਜਿਹੜਾ ਸ਼ੁਰੂ ਕੀਤਾ ਗਿਆ।
ਜੀ ਬਿਲਕੁਲ, ਪਹਿਲੀ ਪਾਤਸ਼ਾਹੀ ਜਾਂ ਜੋ ਸਿੱਖ ਧਰਮ ਦੇ ਗੁਰੂ ਸਾਹਿਬਾਨ ਨੇ ਜਾਂ ਕਿਸੇ ਵੀ ਧਰਮ ਦੇ ਗੁਰੂ ਸਾਹਿਬਾਨ ਨੇ, ਉਹਨਾਂ ਦੀ ਮਹੱਤਤਾ ਇਸ ਗੱਲ ਦੇ ਵਿੱਚ ਹੁੰਦੀ ਹੈ ਕਿ ਉਹ ਸਾਨੂੰ ਸਮੇਂ ਤੋਂ ਪਾਰ ਦੀਆਂ ਕੁਛ ਚੀਜ਼ਾਂ, ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਕੇ ਜਾਂਦੇ ਨੇ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਸੇਧ ਦਿੰਦੀਆਂ ਨੇ। ਤਾਂ ਗੁਰੂ ਨਾਨਕ ਸਾਹਿਬਾਨ ਨੇ, ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਨਾਮ ਕਰੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਸੰਕਲਪ ਦਿੱਤਾ। ਤਾਂ ਅਸੀਂ ਸਾਰੇ ਯੂਨੀਵਰਸਿਟੀ ਦੇ ਜਿਹੜੇ ਅਧਿਆਪਕ ਹਾਂ, ਅਸੀਂ ਸਾਰੇ ਕਿਰਤ ਕਰਨ ਵਾਲੇ ਲੋਕ ਹਾਂ, ਅਸੀਂ ਅੱਖਰਾਂ ਦੀ ਕਿਰਤ ਕਰਦੇ ਹਾਂ, ਅਸੀਂ ਵਿਚਾਰਾਂ ਦੀ ਕਿਰਤ ਕਰਨ ਵਾਲੇ ਲੋਕ ਹਾਂ ਤੇ ਉਹਦੇ ਵਿੱਚੋਂ ਅਸੀਂ ਸਬਰ ਦੇ ਨਾਲ ਬੈਠੇ ਹਾਂ। ਛੱਤੀ ਦਿਨ ਸਾਨੂੰ ਬੈਠਿਆਂ ਨੂੰ ਹੋ ਗਿਆ, ਅੱਜ ਸੈਂਤੀਵਾਂ ਦਿਨ ਹੈ। ਅਸੀਂ ਉਸੇ ਰਜ਼ਾ ਦੇ ਵਿੱਚ ਆਪਣਾ ਧਰਨਾ ਚਲਾਇਆ ਹੋਇਆ, ਪੂਰੇ ਡਿਸਿਪਲਨ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਅਸੀਂ ਆਪਣੀ ਲੜਾਈ ਲੜ ਰਹੇ ਹਾਂ, ਕਿਉਂਕਿ ਉਹ ਇੱਕ ਹੱਕੀ ਮੰਗ ਹੈ। ਮਾਨਯੋਗ ਹਾਈ ਕੋਰਟ ਨੇ ਹੁਕਮ ਜਾਰੀ ਕੀਤੇ ਹੋਏ ਨੇ, ਪਰ ਪ੍ਰਸ਼ਾਸਨ ਢਿੱਲ ਮੱਠ ਕਰ ਰਿਹਾ। ਸੋ ਅਸੀਂ ਉਹਦੇ ਲਈ ਲੜ ਰਹੇ ਹਾਂ ਆਪਣੇ ਸਬਰ ਤੇ ਸਿਦਕ ਦੇ ਨਾਲ। ਬਾਕੀ ਲੰਗਰ ਦੀ ਗੱਲ ਸਰ, ਉਹ ਵੰਡ ਛਕਣ ਦਾ ਜਿਹੜਾ ਕੰਸੈਪਟ ਹੈ, ਸੰਕਲਪ ਹੈ, ਉਹ ਸਾਡੇ ਸੱਭਿਆਚਾਰ ਦੇ ਵਿੱਚ ਮਹਾਰਾਜ ਜੀ ਨੇ ਇੰਟਰੋਡਿਊਸ ਕਰਵਾਇਆ ਜਾਂ ਕਹਿ ਲਓ ਕਿ ਮਹਾਰਾਜ ਜੀ ਦੀ ਦੇਣ ਹੈ। ਅਸੀਂ ਉਹਦਾ ਸਾਰੇ ਹੀ ਹਿੱਸਾ ਆ, ਉਹ ਸਾਡੇ ਅੰਦਰ ਰਚਿਆ ਮਿਚਿਆ। ਤਾਂ ਅੱਜ ਜਦੋਂ ਨਗਰ ਕੀਰਤਨ ਨਿਕਲਿਆ ਤਾਂ ਉਹਦੇ ਵਿੱਚ ਸਾਡਾ ਸ਼ਾਮਲ ਹੋਣਾ ਬਣਦਾ ਸੀ। ਉਹ ਸਾਡਾ ਸੱਭਿਆਚਾਰਕ, ਸਾਡਾ ਧਾਰਮਿਕ, ਸਾਡਾ ਦਾਰਸ਼ਨਿਕ ਤਿਉਹਾਰ ਹੈ। ਇਹਦੇ ਤੋਂ ਸਾਨੂੰ ਹਰ ਤਰ੍ਹਾਂ ਨਾਲ ਸੇਧ ਮਿਲਦੀ ਹੈ। ਇੱਕ ਅਧਿਆਪਕ ਦੇ ਨਾਤੇ ਵੀ ਗੁਰੂ ਸਾਹਿਬਾਨ ਬਹੁਤ ਵੱਡੇ ਅਧਿਆਪਕ ਨੇ, ਸਾਡੇ ਲਈ ਮਾਣਯੋਗ ਨੇ। ਉਸ ਦ੍ਰਿਸ਼ਟੀ ਤੋਂ ਵੀ ਅਸੀਂ ਇਹਦੇ ਵਿੱਚ ਸ਼ਾਮਲ ਹੋਏ ਹਾਂ ਤੇ ਇਹਨੇ ਸਾਨੂੰ ਊਰਜਾ ਵੀ ਦਿੱਤੀ ਹੈ ਔਰ ਇਹਨੇ, ਜਿਵੇਂ ਤੁਸੀਂ ਵੀ ਸਾਨੂੰ ਕਵਰ ਕਰਨ ਆਏ ਹੋ, ਇਹਨੇ ਸਾਡਾ ਸੁਨੇਹਾ ਵੀ ਦੂਰ ਤੱਕ ਪਹੁੰਚਾਇਆ ਕਿ ਲੜੇ ਲੜਨ ਦੇ ਵੀ ਤਰੀਕੇ ਹੁੰਦੇ ਨੇ ਤੇ ਅਸੀਂ ਕਿੱਦਾਂ ਲੜ ਰਹੇ ਹਾਂ, ਸਾਡਾ ਲੜਨ ਦਾ ਉਦੇਸ਼ ਜਿਹੜਾ ਹੈਗਾ ਉਹ ਕਿੱਥੋਂ ਆਉਂਦਾ, ਸਾਡੇ ਲੜਨ ਦੇ ਤਰੀਕੇ ਕਿੱਥੋਂ ਆਉਂਦੇ ਨੇ। ਉਹ ਵੀ ਸਾਡਾ ਜਿਹੜਾ ਹੈਗਾ ਸੁਨੇਹਾ ਅਸੀਂ ਪੰਜਾਬੀਆਂ ਨੂੰ ਤੇ ਯੂਨੀਵਰਸਿਟੀ ਨੂੰ, ਯੂਨੀਵਰਸਿਟੀ ਪ੍ਰਸ਼ਾਸਨ ਨੂੰ ਦੇਣਾ ਚਾਹੁੰਦੇ ਸੀ ਕਿ ਇਹ ਲੜਾਈਆਂ ਨੇ ਜਿਹੜੀਆਂ ਉਹ ਪੱਕਦੀਆਂ ਕਿੱਥੋਂ ਨੇ ਤੇ ਲੋਕਾਂ ਨੂੰ ਸਿਦਕ ਹੈ ਜਿਹੜਾ ਉਹਦੀ ਪ੍ਰੇਰਨਾ ਕਿੱਥੋਂ ਮਿਲਦੀ ਹੈ। ਤਾਂ ਗੁਰੂ ਸਾਹਿਬਾਨ ਸਾਡੇ ਸਾਡੇ ਲਈ ਪ੍ਰੇਰਨਾ ਦਾ ਸਰੋਤ ਨੇ, ਉਹਨਾਂ ਤੋਂ ਹੀ ਪ੍ਰੇਰਨਾ ਲੈ ਕੇ ਸਰ ਅਸੀਂ ਸਿਦਕ ਨਾਲ ਬੈਠੇ ਹੋਏ ਹਾਂ ਤੇ ਅਸੀਂ ਲੜ ਰਹੇ ਹਾਂ।
ਬਿਲਕੁਲ, ਪਹਿਲੇ ਪਾਤਸ਼ਾਹ ਦੇ ਜਿਹੜੇ ਕਿ ਪ੍ਰੇਰਨਾ ਲਿੱਤੀ ਜਾ ਰਹੀ ਹੈ ਤੇ ਜਿਹੜਾ ਅੱਜ ਗੁਰੂ ਕਾ ਲੰਗਰ ਉਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਲਗਾਇਆ, ਧਰਨਾ ਜ਼ਰੂਰ ਲਗਾਇਆ ਹੋਇਆ, ਸੈਂਤੀ ਦਿਨ ਹੋ ਗਏ ਨੇ, ਪਰ ਮਹਾਰਾਜ ਦੇ ਜਿਹੜੀਆਂ ਦਿੱਤੀਆਂ ਹੋਈਆਂ ਦੇ- ਦੇਣ ਹੈ ਉਸ ਨੂੰ ਨਹੀਂ ਭੁੱਲਿਆ ਗਿਆ ਤੇ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਉੱਪਰ ਅੱਜ ਪੰਜਾਬੀ ਯੂਨੀਵਰਸਿਟੀ ਪ੍ਰੋਫੈਸਰਾਂ ਵੱਲੋਂ ਜਿਹੜਾ ਜਿਨ੍ਹਾਂ ਨੇ ਆਪਣੇ ਪੇ ਸਕੇਲ ਨੂੰ ਲੈ ਕੇ ਧਰਨਾ ਲਗਾਇਆ, ਉਹਨਾਂ ਵੱਲੋਂ ਅੱਜ ਨਗਰ ਕੀਰਤਨ ਦੇ ਦੌਰਾਨ ਜਿਹੜਾ ਬ੍ਰੈਡ ਪਕੌੜੇ ਅਤੇ ਚਾਹ ਦਾ ਜਿਹੜਾ ਲੰਗਰ ਲਗਾਇਆ। ਪਟਿਆਲਾ ਤੋਂ ਕੈਮਰਾਮੈਨ ਅਮਰੀਸ਼ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।